ਤੇ ਹਾਂਜੀ, ਸਵਾਗਤ ਹੈ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਨਾਲ ਹੀ ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਅੱਗੇ ਆਪਣੇ ਫਰੈਂਡ ਸਰਕਲ ਵਿੱਚ ਵੀ ਆਪਣੇ ਜਿਹੜੇ ਵੀਡੀਓ ਜ਼ਰੂਰ ਭੇਜਿਆ ਕਰੋ, ਤਾਂ ਜੋ ਵੀ ਆਪਣੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਆਪਣੇ ਪਿਆਰੇ ਪਿਆਰੇ ਸੂਟ ਆ ਜਿਹੜੇ ਆਰਡਰ ਕਰ ਸਕਣ। ਤੇ ਲਓ ਜੀ, ਤੁਸੀਂ ਵੀ ਇਹ ਵਾਲਾ ਸੂਟ ਜੋ ਕਿ ਆਪਣਾ ਗਲਾਸ ਟਿਸ਼ੂ ਦੇ ਉੱਪਰ ਰੈਡੀ ਹੋਇਆ, ਇਹਦੀ ਆਪਾਂ ਜਿਹੜੀ ਅੱਜ ਫੁੱਲ ਆਪਾਂ ਵੀਡੀਓ ਜਿਹੜੀ ਸ਼ੂਟ ਕੀਤੀ ਉਹ ਤੁਹਾਨੂੰ ਦਿਖਾਉਣ ਲੱਗਿਆ। ਤੇ ਲਓ ਜੀ, ਮਾਰਨਿੰਗ ਟਾਈਮ ਦੀ ਆਪਣੀ ਇਹ ਵੀਡੀਓ ਹੈ। ਤੇ ਲਓ ਜੀ, ਸੂਟ ਦੀ ਆਪਾਂ ਜਿਹੜੀ ਸ਼ਾਰਟ ਵੀਡੀਓ ਇੰਸਟਾਗ੍ਰਾਮ ਆਈਡੀ ਤੇ ਪਾਉਣ ਲਈ ਬਣਾ ਕੇ ਹਟੇ ਸੀ, ਇਸ ਲਈ ਸੋਚਿਆ ਨਾਲ ਹੀ ਤੁਹਾਨੂੰ YouTube ਤੇ ਵੀ ਇਸ ਸੂਟ ਦੀ ਵੀਡੀਓ ਦਿਖਾ ਦਈਏ, ਕਿਉਂਕਿ ਜਿੱਦਾਂ ਆਪਾਂ ਥੋੜ੍ਹੀ ਜਿਹੀ ਵੀਡੀਓ ਇਹਦੀ ਆਪਾਂ ਵਰਕ ਦੀ ਪਾਈ ਸੀ ਵੀ ਆਪਾਂ ਹੈਂਡ ਵਰਕ ਨੂੰ ਕਿਸ ਤਰ੍ਹਾਂ ਕਾਪੀ ਕਰਵਾ ਕੇ ਮਸ਼ੀਨ ਵਰਕ ਵਿੱਚ ਇਹ ਸੂਟ ਜਿਹੜਾ ਵਰਕ ਕੀਤਾ। ਤੇ ਲਓ ਜੀ, ਸਾਰੀਆਂ ਭੈਣਾਂ ਦੇ ਕਮੈਂਟ ਸੀਗੇ ਵੀ ਸੂਟ ਆ ਜਿਹੜਾ ਕਿਸ ਤਰ੍ਹਾਂ ਬਣੂਗਾ, ਫੁੱਲ ਵੀਡੀਓ ਜ਼ਰੂਰ ਲੈ ਕੇ ਆਇਓ। ਤੇ ਲਓ ਜੀ, ਛੋਟੀ ਜਿਹੀ ਵੀਡੀਓ ਅੱਜ ਆਪਾਂ ਤੁਹਾਡੇ ਨਾਲ ਜਿਹੜੀ ਇਸ YouTube ਤੇ ਸ਼ੇਅਰ ਕਰਨ ਲੱਗਿਆ। ਤੇ ਲਓ ਜੀ, ਵਧੀਆ ਲੱਗੀ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਵਰਕ ਵੇਖਣ ਲਈ ਤੇ ਆਪਣੇ ਸੂਟ ਰੈਡੀ ਕਰਵਾਉਣ ਲਈ ਜੁੜੇ ਰਹੋ ਆਪਣੇ ਨਾਲ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਇਹ ਵਾਲਾ ਸੂਟ ਜਿਹੜਾ ਅੱਜ ਆਪਾਂ ਰੈਡੀ ਕੀਤਾ, ਇਹ ਆਪਾਂ ਗਲਾਸ ਟਿਸ਼ੂ ਦੇ ਉੱਪਰ ਵੇਖੋ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ ਸਟਾਫ ਹੈ। ਤੇ ਲਓ ਜੀ, ਬਹੁਤ ਜ਼ਿਆਦਾ ਕੱਪੜੇ ਦੀ ਸ਼ਾਈਨ ਹੈ ਤੇ ਜਿਹੜੀ ਇਹਦੀ ਫਿਟਿੰਗ ਆ ਬਹੁਤ ਜ਼ਿਆਦਾ ਸੋਹਣੀ ਬਣਦੀ ਹੈ। ਸੂਟ ਜਦੋਂ ਆਪਣਾ ਇਹ ਸਟਿਚ ਹੋ ਕੇ ਤਿਆਰ ਹੁੰਦਾ ਤਾਂ ਸੂਟ ਦੀ ਕੁਛ ਅਲੱਗ ਜਿਹੀ ਲੁੱਕ ਆਉਂਦੀ ਹੈ। ਤੇ ਬਾਕੀ ਸੂਟ ਦਾ ਕਲਰ ਐਡਾ ਕੁ ਜ਼ਿਆਦਾ ਪਿਆਰਾ, ਦੇਖੋ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਦਾ ਕਲਰ ਆ। ਦੇਖੋ, ਅਨੀਅਨ ਸ਼ੇਡ ਇਹਨੂੰ ਆਪਾਂ ਕਹਿ ਦਿੰਨੇ ਆ। ਤੇ ਵਿਆਹਾਂ ਸ਼ਾਦੀਆਂ 'ਚ ਪਾਉਣ ਲਈ ਬਹੁਤ ਜ਼ਿਆਦਾ ਸੋਹਣਾ ਸੂਟ ਇਹ ਬਣ ਕੇ ਤਿਆਰ ਹੋਣਾ। ਤੇ ਲਓ ਜੀ, ਸੂਟ ਦਾ ਜਿਹੜਾ ਵਰਕ ਹੈ ਕੰਪਲੀਟ ਹੋ ਚੁੱਕਿਆ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਤੁਹਾਡਾ ਜਿਹੜਾ ਆਪਾਂ ਇਹਦਾ ਘੇਰਾ ਬਣਾਇਆ ਦੇਖੋ ਇਸ ਤਰ੍ਹਾਂ ਦਾ, ਉਹ ਚੈੱਕ ਕਰਾਵਾਂਗੇ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਪ੍ਰੋਪਰ ਦੋਨੇ ਚਾਕ ਤੇ ਜਿਹੜਾ ਦੇਖੋ ਪ੍ਰੋਪਰ ਆਪਾਂ ਤਿੱਲੇ ਦਾ ਕੰਮ ਕੀਤਾ ਤੇ ਆਪਾਂ ਜਿਹੜਾ ਦੇਖੋ ਹਲਕਾ ਜਿਹਾ ਥ੍ਰੈਡ ਦਾ ਟੱਚ ਦਿੱਤਾ, ਸਿਰਫ ਜਿਹੜਾ ਮੋਰ ਦਾ ਕਲਰ ਆ ਉਹ ਆਪਾਂ ਚੇਂਜ ਕੀਤਾ, ਬਾਕੀ ਸਾਰਾ ਸੂਟ ਆ ਜਿਹੜਾ ਇਹ ਤਿੱਲੇ ਦੇ ਨਾਲ ਵਰਕ ਹੋਇਆ। ਇਸ ਲਈ ਥੋੜ੍ਹੀ ਜਿਹੀ ਕੋਸਟ ਇਸ ਜਿਹੜੇ ਡਿਜ਼ਾਈਨ ਦੀ ਜ਼ਿਆਦਾ ਹੋਊਗੀ। ਜੇ ਤੁਸੀਂ ਇਹਨੂੰ ਥ੍ਰੈਡ ਨਾਲ ਤਿਆਰ ਕਰਵਾਓਗੇ ਤਾਂ ਕੋਸਟ ਥੋੜ੍ਹੀ ਜਿਹੀ ਘੱਟ ਜੂਗੀ। ਤੇ ਉਹ ਜਿਵੇਂ ਤੁਸੀਂ ਆਪਣਾ ਸੂਟ ਤਿਆਰ ਕਰਵਾਉਣਾ ਚਾਹੋਗੇ, ਨਾਲ ਦੇ ਨਾਲ ਆਪਾਂ ਤੁਹਾਨੂੰ ਜਿਹੜੀ ਇਹਦੀ ਡਿਟੇਲ ਦੱਸ ਦਾਂਗੇ। ਤੇ ਇਸ ਤਰ੍ਹਾਂ 'ਚ ਆਪਣੇ ਕੋਲੇ ਬਹੁਤ ਤਰ੍ਹਾਂ ਦੇ ਕਲਰ ਆ, ਤੁਸੀਂ ਕਿਸੇ ਵੀ ਪਿਆਰੇ ਜਿਹੇ ਆਪਣੇ ਮਨਪਸੰਦ ਕਲਰ ਤੇ ਇਹ ਡਿਜ਼ਾਈਨ ਆ ਜਿਹੜਾ ਤੁਸੀਂ ਪਵਾ ਸਕਦੇ ਹੋ, ਕਿਉਂਕਿ ਡਿਜ਼ਾਈਨ ਆਪਣੇ ਕੋਲੇ ਬਹੁਤ ਪਿਆਰੇ ਪਿਆਰੇ ਆਪਾਂ ਹੈਂਡ ਵਰਕ ਦੇ ਜਿਹੜੇ ਇਸ ਤਰ੍ਹਾਂ ਡਿਜ਼ਾਈਨ ਤਿਆਰ ਕਰਵਾਏ ਨੇ ਨਵੇਂ ਹੁਣ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਦੇ ਲਈ। ਤੇ ਤੁਸੀਂ ਆਪਣੇ ਜਿਹੜੇ ਦੇਖੋ ਮਹਿੰਗੇ ਮਹਿੰਗੇ ਵਰਕਾਂ ਤੋਂ ਹਟ ਕੇ ਕੁਛ ਇਸ ਤਰ੍ਹਾਂ ਦੀ ਚੀਜ਼ ਜਿਹੜੀ ਆਪਣੇ ਸੂਟ ਤਿਆਰ ਕਰਵਾ ਸਕਦੇ ਹੋ।
ਤੇ ਲਓ ਜੀ, ਇਸ ਤਰ੍ਹਾਂ ਇਹਦੀ ਦੇਖੋ ਜਿਹੜਾ ਆਪਾਂ ਚਾਕ ਰੈਡੀ ਕੀਤਾ, ਦੋਨੇ ਇਹ ਜਿਹੜੇ ਦੇਖੋ ਘੇਰੇ ਦੇ ਉੱਪਰ ਇਸ ਤਰ੍ਹਾਂ ਆਉਣਗੇ। ਤੇ ਬਾਕੀ ਜਿਹੜਾ ਇਹਦੇ ਗੋਲਡਨ ਪਾਈਪਿੰਗ ਲਾ ਕੇ ਸੂਟ ਦੀ ਬਹੁਤ ਜ਼ਿਆਦਾ ਗ੍ਰੇਸ ਬਣਨੀ ਹੈ। ਤੇ ਲਓ ਜੀ, ਇੱਥੇ ਆਪਾਂ ਤੇ 21 22 ਜਿਹੜਾ ਘੇਰਾ ਇਹਦਾ ਬਣਾਇਆ, ਕਿਉਂਕਿ ਹਰ ਇੱਕ ਲੇਡੀ ਦਾ ਜਿਹੜਾ ਆਰਾਮ ਦੇ ਨਾਲ ਸੂਟ ਹੈ ਇਹ ਬਣ ਸਕਦਾ। ਤੇ ਲਓ ਜੀ, ਗੱਲ ਕਰਾਂਗੇ 43 ਇੰਚ ਦੇ ਉੱਪਰ ਆਪਾਂ ਇਹਦਾ ਜਾ ਕੇ ਗਲਾ ਤਿਆਰ ਕੀਤਾ। ਤੇ ਲਓ ਜੀ, ਇਹ ਆਪਣਾ ਹੈਗਾ ਕਾਰਡ, ਤੁਸੀਂ ਇੱਥੇ ਆਪਣੇ ਨਾਲ ਕਨੈਕਟ ਕਰਕੇ ਕਿਸੇ ਵੀ ਸੂਟ ਬਾਰੇ ਪੁੱਛ ਸਕਦੇ ਹੋ, ਕੋਈ ਵੀ ਸਟੱਫ ਬਾਰੇ ਪੁੱਛ ਸਕਦੇ ਹੋ। ਲਓ ਜੀ, ਇਹ ਵਾਲਾ ਇਹਦਾ ਆਪਾਂ ਗਲਾ ਬਣਾ ਕੇ ਜਿਹੜਾ ਤਿਆਰ ਕੀਤਾ। ਲਓ ਜੀ, ਇੱਕ ਵਾਲਾ ਫਲਾਵਰ ਆਪਾਂ ਇਹ ਨੀਚੇ ਪਾਇਆ ਤੇ ਬਾਕੀ ਇਸ ਤਰ੍ਹਾਂ ਜਿਹੜਾ ਪ੍ਰੋਪਰ ਦੇਖੋ ਗਲੇ ਦੀ ਸ਼ੇਪ ਆਪਾਂ ਕੋਈ ਬਹੁਤ ਹੀ ਸੋਹਣੀ ਸ਼ੇਪ ਹੈ ਗਲੇ ਦੀ। ਤੇ ਲਓ ਜੀ, ਇਸ ਤਰ੍ਹਾਂ ਜਿਹੜਾ ਇਹਦਾ ਗਲਾ ਤਿਆਰ ਹੋਇਆ, ਠੀਕ ਹੈ ਜੀ। ਤੇ ਲਓ ਜੀ, ਅੱਗੇ ਗੱਲ ਕਰਾਂਗੇ ਬਾਜੂ ਦੀ। ਤੇ ਬਾਜੂ ਤੇ ਆਪਾਂ ਦੇਖੋ ਇਹ ਵਾਲਾ ਫਲਾਵਰ ਜਿਹੜਾ ਕਿ ਆਪਾਂ ਗਲੇ ਉੱਪਰ ਪਾਇਆ ਸੀ, ਉਹੀ ਫਲਾਵਰ ਆਪਾਂ ਦੇਖੋ ਬਾਜੂ ਤੇ ਦਿੱਤੇ ਨੇ। ਤੇ ਪ੍ਰੋਪਰ ਸੂਟ ਦੀ ਲੁੱਕ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣ ਕੇ ਆਈ ਹੈ। ਤੇ ਲਓ ਜੀ, ਸਿੰਪਲ ਵੀ ਹੈ, ਸੋਬਰ ਵੀ ਹੈ, ਹਨਾ। ਤੇ ਜਿਹੜਾ ਤੁਹਾਡੀ ਕਾਸਟ 'ਚ ਉਹ ਵੀ ਅਰੇਂਜ ਹੋਣ 'ਚ ਬਹੁਤ ਪ੍ਰਾਈਸ ਘੱਟ ਹੈ, ਇੱਦਾਂ ਨਹੀਂ ਕਿ ਬਹੁਤ ਜ਼ਿਆਦਾ ਪ੍ਰਾਈਸ ਹੋਣਗੇ। ਤੇ ਲਓ ਜੀ, ਸੂਟ ਨੂੰ ਇਹਨੂੰ ਤੁਸੀਂ ਆਪਾਂ ਕਿਸੇ ਵੀ ਕਲਰ ਤੇ ਤੁਸੀਂ ਆਪਣਾ ਜਿਹੜਾ ਬਣਾ ਕੇ ਬਾਏ ਕਰ ਸਕਦੇ ਹੋ। ਆਪਣੇ ਕੋਲੇ ਇਸ ਟਾਈਮ ਜਿਹੜਾ ਸੈਂਡੀ ਸਿਲਕ ਦਾ ਬਹੁਤ ਜ਼ਿਆਦਾ ਆਪਣੇ ਕੋਲੇ ਕਲਰ ਪਏ ਨੇ, ਉਹ ਵੀ ਆਪਾਂ ਤੁਹਾਨੂੰ ਇਸੇ ਵੀਡੀਓ ਵਿੱਚ ਹੀ ਦਿਖਾਵਾਂਗੇ। ਤੇ ਅੱਜ ਆਪਣੀ ਵੀਡੀਓ ਇਹ ਤੁਹਾਡੇ ਕੋਲੇ 11, 11:30 ਵਜੇ ਨੂੰ ਇਹ ਵੀਡੀਓ ਆਊਗੀ। ਤੇ ਲਓ ਜੀ, ਜਿਹੜੀਆਂ ਭੈਣਾਂ ਨੂੰ ਇਹ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਸੀ ਤੇ ਤੁਸੀਂ ਜਿਹੜਾ ਜਲਦੀ ਜਲਦੀ ਇਹਨਾਂ ਸੂਟਾਂ ਦੇ ਆਰਡਰ ਦੇ ਸਕਦੇ ਹੋ। ਤੇ ਸੂਟ ਜਿਵੇਂ ਤੁਸੀਂ ਪੇਮੈਂਟ ਕਰਕੇ ਆਪਣਾ ਆਰਡਰ ਬੁੱਕ ਕਰੋਗੇ, ਸੂਟ ਤੁਹਾਡਾ ਨਾਲ ਦੀ ਨਾਲ ਜਿਹੜਾ ਬਣਨਾ ਸ਼ੁਰੂ ਹੋ ਜਾਊਗਾ। ਤੇ ਲਓ ਜੀ, ਇਹ ਸੀ ਆਪਣਾ ਅੱਜ ਜਿਹਨੂੰ ਕਿ ਆਪਾਂ ਮੋਰਾਂ ਵਾਲਾ ਡਿਜ਼ਾਈਨ ਕਹਿੰਦੇ ਆ। ਲਓ ਜੀ, ਇਹ ਵਾਲਾ ਸੂਟ ਤੇ ਹੁਣ ਆਪਾਂ ਸੈਂਡੀ ਸਿਲਕ ਦੇ ਕੁਛ ਕੁ ਨਵੇਂ ਸਟੱਫ ਆਪਣੇ ਕੋਲੇ ਫੇਰ ਤੋਂ ਰੇਂਜ ਆ ਗਏ, ਕਿਉਂਕਿ ਆਪਣੇ ਕੋਲੇ ਜਿਹੜੇ ਕਲਰ ਘੱਟ ਗਏ ਸੀ, ਆਪਾਂ ਜਿਹੜੇ ਕਲਰ ਲੈ ਕੇ ਆਏ ਸੀ ਉਹ ਬਹੁਤ ਜ਼ਿਆਦਾ ਸੇਲ ਹੋ ਗਏ ਸੀ ਤੇ ਉਹਨਾਂ ਕਲਰਾਂ ਦੀ ਫੇਰ ਡਿਮਾਂਡ ਸੀ। ਲਓ ਜੀ, ਰਿਪੀਟ ਜਿਹੜੇ ਆਪਾਂ ਉਹ ਵਾਲੇ ਕਲਰ ਮੰਗਾ ਲਏ ਤੇ ਹੁਣ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਉਹ ਵਾਲੇ ਕਲਰ ਦਿਖਾਉਣੇ ਆ। ਬਣੇ ਰਹੋ ਵੀਡੀਓ ਤੇ ਐਂਡ ਤੱਕ। ਤੇ ਲਓ ਜੀ, ਇਹ ਵਾਲੇ ਆਪਣੇ ਕਲਰ ਨੇ, ਦੇਖੋ ਬਹੁਤ ਹੀ ਪਿਆਰੇ ਪਿਆਰੇ ਕਲਰ, ਕਿਉਂਕਿ ਜ਼ਿਆਦਾਤਰ ਜਿਹੜੇ ਆਪਣੇ ਇਹ ਵਾਲੇ ਸੂਟ ਹੀ ਟ੍ਰੈਂਡ ਦੇ ਸੂਟ ਦੇ ਤਾਂ ਆਪਾਂ ਦੇਖੋ ਪਤਾ ਹੀ ਨਹੀਂ ਕਿੰਨੇ ਕੁ ਸੂਟ ਮੰਗਾ ਲਏ ਨੇ। ਇਹ ਸੂਟ ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਕਲਰ ਜ਼ਿਆਦਾ ਵਿਕਦਾ। ਤੇ ਲਓ ਜੀ, ਇੱਕ ਵਾਰ ਤੋਂ ਫੇਰ ਆ ਜਿਹੜੇ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਪਿਆਰੇ ਸ਼ੇਡ ਨੇ। ਇਹ ਵਾਲਾ ਸ਼ੇਡ ਵੀ ਜਿਹੜਾ ਬਹੁਤ ਜ਼ਿਆਦਾ ਸੇਲ ਹੋਣ ਵਾਲਾ ਕੱਪੜਾ। ਤੇ ਲਓ ਜੀ, ਵਰਕ ਇਹਨਾਂ ਤੇ ਤੁਸੀਂ ਹੈਂਡ ਵਰਕ ਦੇ ਕੁਛ ਸੂਟ ਆਪਣੇ ਰੈਡੀ ਹੋ ਕੇ ਜਿਵੇਂ ਆਪਾਂ ਸਟੋਰੀ ਪਾਉਣੇ ਆ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਇਹਨਾਂ ਤੇ ਹੁੰਦਾ ਤੇ ਬਾਕੀ ਮਸ਼ੀਨ ਵਰਕ ਦਾ ਕੰਮ ਵੀ ਕਰਾ ਸਕਦੇ ਹੋ, ਪਲੇਨ ਵੀ ਜਿਹੜਾ ਤੁਸੀਂ ਇਹਨਾਂ ਨੂੰ ਬਣਵਾ ਸਕਦੇ ਹੋ। ਲਓ ਜੀ, ਇਹਦੇ ਨਾਲ ਤੁਸੀਂ ਕਿਸੇ ਵੀ ਸੂਟ ਦੀ ਮੈਚਿੰਗ ਵੀ ਕਰ ਸਕਦੇ ਹੋ ਤੇ ਆਲ ਓਵਰ ਵੀ ਜਿਹੜਾ ਆਫ ਵਾਈਟ ਕਲਰ ਬਣਵਾ ਸਕਦੇ ਹੋ। ਲਓ ਜੀ, ਰਾਣੀ ਸ਼ੇਡ।
ਤੇ ਇਹ ਸ਼ੇਡ ਵੀ ਦੇਖੋ ਬਹੁਤ ਜ਼ਿਆਦਾ ਪਿਆਰਾ, ਥੋੜਾ ਜਿਹਾ ਲਾਈਟਾਂ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ, ਬਾਕੀ ਸੇਮ ਕਲਰ ਜਿਹੜੇ ਇਹ ਹੁੰਦੇ ਨੇ। ਲਓ ਜੀ, ਪਿਸਤਾ ਕਲਰ। ਤੇ ਕਲਰ ਕੋਈ ਨਹੀਂ, ਜੋ ਤੁਸੀਂ ਹੋਰ ਕੋਈ ਇਹ ਤੁਹਾਡੀ ਚੁਆਇਸ ਹੈ ਉਹ ਵੀ ਤੁਸੀਂ ਭੇਜ ਸਕਦੇ ਹੋ, ਉਹ ਵੀ ਆਪਾਂ ਨਾਲ ਦੀ ਨਾਲ ਤੁਹਾਨੂੰ ਜਿਹੜਾ ਅਰੇਂਜ ਕਰਾ ਦਾਂਗੇ। ਲਓ ਜੀ, ਇਹ ਹੈਗਾ ਪੀਚ ਕਲਰ ਤੇ ਨਾਲ ਹੀ ਬਹੁਤ ਪਿਆਰਾ ਦੇਖੋ ਜਾਮਣੀ ਜਿਹੀ ਸ਼ੇਡ ਜਿਹਨੂੰ ਆਪਾਂ ਕਹਿ ਦਿੰਨੇ ਆ, ਡਾਰਕ ਜਿਹੇ ਦੇ ਵਿੱਚ ਦੇਖੋ। ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਸਾਰੇ ਸੂਟਾਂ ਦੇ। ਤੇ ਕੁਛ ਕੁ ਸੂਟ ਆਪਾਂ ਦਿਖਾਤੇ ਕਿਉਂਕਿ ਇਹ ਥੋੜਾ ਜਿਹਾ ਇੰਨਾ ਜ਼ਿਆਦਾ ਸਿਲਕੀ ਕੱਪੜਾ, ਕਿਉਂਕਿ ਇਹਨਾਂ ਦੀ ਤਹਿ ਬਹੁਤ ਘੱਟ ਵੱਜਦੀ ਹੈ, ਇਸ ਲਈ ਆਪਾਂ ਥੋੜੀ ਜਿਹੀ ਕਟਿੰਗ ਕਰਕੇ ਸੂਟਾਂ ਦੀ ਜਿਹੜੀ ਆਪਾਂ ਜਿਵੇਂ ਜਿਵੇਂ ਆਰਡਰ ਦੇਣੇ ਹੁੰਦੇ ਆ ਉਹਨਾਂ ਦੀ ਕਟਿੰਗ ਕੀਤੀ ਹੋਈ ਸੂਟਾਂ ਦੀ ਆਪਾਂ ਉਹੀ ਤੁਹਾਨੂੰ ਕਲਰ ਦਿਖਾਏ ਆ। ਬਾਕੀ ਅਨਲਿਮਟਿਡ ਕਲਰ ਜਿੰਨੇ ਵੀ ਇਹਨਾਂ ਦੇ ਵਿੱਚ ਆਉਂਦੇ ਨੇ ਉਹ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚ ਮਿਲ ਜਾਣਗੇ। ਤੇ ਬਾਕੀ ਆਪਣੀ ਛੋਟੀ ਜਿਹੀ ਵੀਡੀਓ ਸੀ ਬਸ ਇਹੀ ਇੱਕ ਆਪਾਂ ਇਹ ਸੂਟ ਤੁਹਾਨੂੰ ਦਿਖਾਉਣਾ ਸੀ ਵਰਕੇ ਦਾ। ਇਹਨਾਂ ਤੇ ਵੀ ਤੁਸੀਂ ਇਹ ਵਾਲਾ ਵਰਕ ਜਿਹੜਾ ਕਰਵਾ ਸਕਦੇ ਹੋ। ਤੇ ਲਓ ਜੀ, ਜਲਦੀ ਜਲਦੀ ਸੋਹਣੇ ਸੋਹਣੇ ਸੂਟ ਬਾਏ ਕਰਨ ਲਈ ਤੇ ਆਪਾਂ ਨੂੰ ਜਿਹੜਾ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜਿਹੜੀ ਵੀ ਮੇਰੀ ਭੈਣ ਇਹ ਸੂਟ ਦੇਖੋ ਵੇਅਰ ਕਰੂਗੀ, ਇਹ ਸੂਟ ਵੀ ਤੁਸੀਂ ਲੈ ਸਕਦੇ ਹੋ, ਕਿਉਂਕਿ ਇਹ ਆਰਡਰ ਤੇ ਕਈ ਸੂਟ ਆਪਣੇ ਕੋਲ ਤਿਆਰ ਹੋਏ ਨੇ। ਇਹ ਸੂਟ ਵੀ ਤੁਸੀਂ ਜਿਹੜਾ ਆਪਣਾ ਬੁੱਕ ਕਰ ਸਕਦੇ ਹੋ। ਲਓ ਜੀ, ਤੇ ਚਲੋ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਿਹਾ ਕੋਈ ਟੌਪਿਕ ਲੈ ਕੇ, ਨਵਾਂ ਜਿਹਾ ਕੋਈ ਕੰਮ ਕਾਰ ਲੈ ਕੇ। ਜਿਵੇਂ ਕਿ ਅੱਜ ਆਪਣੇ ਟਾਈ ਐਂਡ ਡਾਈ ਸੂਟ ਜਿਹੜੇ ਹੋਏ ਨੇ ਰੈਡੀ ਹੋਏ ਪਏ ਨੇ, ਅੱਜ ਆਪਾਂ ਉਹਨਾਂ ਸੂਟਾਂ ਨੂੰ ਲੈ ਕੇ ਆਵਾਂਗੇ ਤੇ ਫਿਰ ਉਹਨਾਂ ਸੂਟਾਂ ਤੇ ਜਿਹੜਾ ਵਰਕ ਸ਼ੁਰੂ ਹੋਊਗਾ ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਸੇ ਦਾ ਘੇਰਾ ਵਰਕ ਕਰਾਂਗੇ, ਕਿਸੇ ਦਾ ਕਰਾਂਗੇ ਪਹੁੰਚਾ ਵਰਕ, ਬਾਜੂ ਵਰਕ। ਤੇ ਲਓ ਜੀ, ਬਹੁਤ ਸੋਹਣੇ ਟਾਈ ਐਂਡ ਡਾਈ ਦੇ ਸੂਟ ਵੀ ਆਪਣੇ ਕੋਲ ਫੁੱਲ ਸਟਾਕ ਜਿਹੜਾ ਅਵੇਲੇਬਲ ਹੈ, ਉਹ ਵੀ ਤੁਸੀਂ ਜਿਹੜਾ ਆਪਣੇ ਤੋਂ ਮੰਗਵਾ ਸਕਦੇ ਹੋ। ਤੇ ਅੱਜ ਵੀਡੀਓ ਅੱਜ ਸੂਟ ਆਉਣਗੇ, ਕੱਲ ਨੂੰ ਵੀਡੀਓ ਤੁਹਾਡੇ ਤੱਕ ਪਹੁੰਚ ਜਾਣੀ। ਤੇ ਲਓ ਜੀ, ਉਹਨਾਂ 'ਚੋਂ ਵੀ ਤੁਸੀਂ ਕੋਈ ਵੀ ਸੂਟ ਬੁੱਕ ਕਰਕੇ ਜਿਹੜਾ ਆਪਣਾ ਆਪਣੇ ਤੋਂ ਮੰਗਵਾ ਸਕਦੇ ਹੋ ਤੇ ਉਹਨਾਂ ਨੂੰ ਰੈਡੀ ਵੀ ਕਰਵਾ ਸਕਦੇ ਹੋ ਹੈਂਡ ਵਰਕ 'ਚ, ਮਸ਼ੀਨ ਵਰਕ 'ਚ, ਨੀਡਲ ਵਰਕ 'ਚ। ਤੇ ਇਹਨਾਂ ਸੂਟਾਂ ਤੇ ਵੀ ਤੁਸੀਂ ਆਪਣਾ ਮਨਪਸੰਦ ਵਰਕ ਕਰਵਾ ਕੇ ਸੋਹਣੇ ਸੋਹਣੇ ਸੂਟ ਆ ਜਿਹੜੇ ਬਣਾ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਵਿੱਚ ਨਵਾਂ ਜਿਹਾ ਕੋਈ ਹੋਰ ਵਰਕ ਲੈ ਕੇ, ਸਟੱਫ ਲੈ ਕੇ। ਤੇ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।